62 ਲੱਖ ਰੁਪਈਆ ਮੈਂ ਦਿੱਤਾ ਸੀ ਇਹਨਾਂ ਨੂੰ। ਇਹਨਾਂ ਨੇ ਵਾਅਦਾ ਕੀਤਾ ਸੀ ਮੇਰੇ ਨਾਲ ਮੈਂ PR ਕਰਾ ਕੇ ਦੇਊਂਗਾ, ਬੱਚੇ ਦੋਨੇ 2 ਸਾਲ ਦਾ ਵਰਕ ਪਰਮਿਟ ਦੇਊਂਗਾ।
3 ਕਿੱਲੇ ਪੈਲੀ ਇਹਨੇ ਵਿਚਾਰੇ ਨੇ ਵੇਚੀ, ਉਹਦਾ ਨਾਂ ਕੀ ਵੇਚ ਕੇ ਇਹਨਾਂ ਕੋਲੇ ਗਲੋਬਲ ਐਜੂਕੇਅਰ ਦਫ਼ਤਰ ਆ ਜੀ ਇੱਥੇ ਇਮੀਗ੍ਰੇਸ਼ਨ ਵਾਲਾ, ਕੁਲਦੀਪ ਸਿੰਘ ਧਾਲੀਵਾਲ ਦਾ ਨਾਮ ਆ। ਇਹਨਾਂ ਨੂੰ ਵੀ ਉਹਨੇ ਸਾਲ ਸਾਲ ਰੁਪਏ ਦਾ ਸਾਲ ਸਾਲ ਦਾ ਵੀ ਵਰਕ ਪਰਮਿਟ ਦਿੱਤਾ ਜੀ। ਇਹ ਸਾਲ ਸਾਲ ਦਾ ਵਰਕ ਪਰਮਿਟ ਦਾ 62 ਲੱਖ ਰੁਪਈਆ ਇਹਨਾਂ ਤੋਂ ਲੈ ਗਿਆ। ਪੈਸੇ ਸਾਰੇ ਦਿੱਤੇ ਇਹਨਾਂ ਨੂੰ, 3 ਕਿੱਲੇ ਪੈਲੀ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ ਆ ਜੀ। ਬੱਚੇ ਹੁਣ ਸਾਲ ਬਾਅਦ ਆ ਵੀਜ਼ੇ ਤੋਂ ਬਾਹਰ ਹੋ ਗਏ ਉੱਥੇ। ਹੁਣ ਇਹਨਾਂ ਵਿਚਾਰਿਆਂ ਨੇ ਹੁਣ ਉਹ ਜੋ ਵੀਜ਼ੇ ਤੋਂ ਬਾਹਰ ਹੋ ਗਏ, 25 ਲੱਖ ਰੁਪਈਆ ਇਹਨਾਂ ਨੇ ਹੁਣ ਫੇਰ ਉਹਨਾਂ ਦਾ ਭਰ ਕੇ ਦੁਬਾਰਾ ਉਹਨਾਂ ਨੂੰ ਬੱਚਿਆਂ ਨੂੰ ਵੀਜ਼ੇ ਤੇ ਕੀਤਾ। ਠੀਕ ਆ ਜੀ, ਇਹ ਤਾਂ ਤੁਸੀਂ ਹਿਸਾਬ ਲਾ ਲਓ 86 ਲੱਖ ਰੁਪਏ ਚ ਲੱਗ ਗਏ, ਠੁੱਕ ਗਏ, 90 ਦੇ ਨੇੜੇ ਠੁੱਕ ਗਏ ਜੀ ਇਹ ਤਾਂ। ਠੀਕ ਹੈ ਜੀ, ਹੁਣ ਇਹਨਾਂ ਦੀ ਸੁਣਵਾਈ ਕੋਈ ਕਰਦੇ ਨਹੀਂ। ਪਹਿਲਾਂ ਡੀਐਸਪੀ ਜਿਹੜਾ ਹੈਗਾ ਜੀ ਇੱਥੇ ਜਗਤਾਰ ਸਿੰਘ, ਉਹਨਾਂ ਕੋਲੇ ਆ ਜੀ ਇਹ, ਮਹੀਨਾ ਹੋ ਗਿਆ ਕੰਪਲੇਂਟ ਦਿੱਤੀ ਨੂੰ। ਉਦੋਂ ਬਾਅਦ ਬਿਆਨ ਲੈ ਲਏ, ਸਾਰਾ ਕੁਝ ਲੈ ਲਿਆ। ਸਾਡੇ ਵਕੀਲ ਨੂੰ ਫੋਨ ਕਰਕੇ, ਇਹਨਾਂ ਦੇ ਵਕੀਲ ਨੂੰ ਫੋਨ ਕਰਕੇ ਕਹੀ ਜਾਂਦਾ ਰਾਜੀਨਾਮਾ ਕਰਾ ਦੇਣਾ 8-10 ਲੱਖ ਰੁਪਏ ਵਿੱਚ, ਵੀ ਇਹਨਾਂ ਨੂੰ ਸਮਝਾਓ, ਉੱਤੋਂ ਪ੍ਰੈਸ਼ਰ ਆ।
ਕੌਣ ਕਹਿੰਦਾ?
ਜਗਤਾਰ ਡੀਐਸਪੀ ਜੀ।